ਭਿੰਦੇ ਕੇ ਵੀ ਨਹੀਂ ਹੈ, ਨਾ ਹਮਾਰੇ ਜੋਤ ਕੇ। ਇੱਕ ਜੀ ਆਪਣੀ ਬੇਨਤੀ ਹੈ, ਰਿਕੁਐਸਟ ਹੈ, ਆਪਣੇ ਪਾ 12 6.5 ਕੀ ਟਰਾਲੀ ਵਿਕਾਊ ਹੈ। 12 6.5, ਜੈਕ ਲੱਗਿਆ ਵਾ, 40 ਪੈਸੇ ਟਾਇਰ ਹੈ ਬਾਈ। ਆਪਾਂ ਨੇ ਨਵੇਂ ਟਾਇਰ ਪਵਾਏ ਤੇ, ਅਪੋਲੋ ਦਾ ਇੱਕ ਜੋੜਾ ਪਵਾਇਆ ਤਾ, MRF ਦਾ ਇੱਕ ਜੋੜਾ ਪਵਾਇਆ ਤਾ ਪਰਲਾ। ਅੱਜ 40 ਪੈਸੇ ਟਾਇਰ ਐਨ ਓਕੇ ਆ, ਕਦੇ ਪੈਂਚਰ ਨਹੀਂ ਹੋਇਆ ਅੱਜ ਤੱਕ, ਕਦੇ ਹਵਾ ਨਹੀਂ ਘਟੀ। 3 ਫੁੱਟਾ ਬਿੱਡ ਹੈ ਤਿਆਰ, ਪਿੱਛੇ ਦੋ ਪੈਪ ਹੈ ਆਪਣੇ ਬਲੀ ਵਾਲੇ, ਹੈਵੀ ਡਿਊਟੀ ਡਾਲਾ, ਠੀਕ ਹੈ ਜੀ। ਜੈਕ ਵੀ ਹੈਵੀ ਡਿਊਟੀ ਲੱਗਿਆ ਵਾ। ਫਰਸ਼ ਬਾਈ ਬੇਦਾਗ ਹੈ, ਸਾਫ ਸੁਥਰਾ ਫਰਸ਼ ਹੈ। ਇੱਕ ਬਾਈ ਉਹ ਕੂਣਾ ਗਲਿਆ ਵਾ ਯੋ, ਇਸ ਮਾ ਨਾ ਡਾਈ ਕੇ ਥੈਲੇ ਪਏ ਰਹਿ ਗਏ ਤੇ ਕਾਫੀ ਟਾਈਮ ਪਹਿਲਾਂ। ਯੋ ਥੋੜਾ ਜਿਹਾ ਇਸ ਮਾ ਗਲੀਆਂ, ਯੋ ਪੀਸ ਨਵਾਂ ਲੱਗਿਆ ਕੂਣੇ ਕਾ। ਯੋ ਟੂਲ ਤੇ ਲੈ ਕੇ ਅੱਗੇ, ਟੂਲ ਕੀ ਸੇਧ ਮਾ, ਜਿੰਨਾ ਆਪਣਾ ਡਾਈ ਕਾ ਥੈਲਾ ਚੌੜਾ ਹੋਆ। ਸਾਈਡਾਂ ਬਿਲਕੁਲ ਸਾਫ ਹੈ ਬਾਈ ਟਰਾਲੀ ਕੀਆਂ। ਟਾਇਰ ਯੋ ਵੀ ਦੇਖ ਸਕਾਂ, MRF ਕਾ ਜੋੜਾ ਯੋ। ਜੈਕ ਲੱਗਿਆ ਵਾ ਬਾਈ ਨਵਾਂ, ਥੱਲੇ ਵੜ ਕੇ ਦਿਖਾ ਦੇ ਆ। ਜੈਕ ਕੀ ਤੜ ਵੀ ਬਹੁਤ ਹੈ ਜੈਕ ਮਾ, ਕਦੇ ਪੈਪ ਨਹੀਂ ਲੀਕ ਹੋਇਆ ਅੱਜ ਤੱਕ। ਤਲੇ ਜੁਗਾੜ ਵੀ ਐਨ ਵਧੀਆ ਕਰਾਇਆ ਵਾ। ਆਪਾਂ ਨੇ ਪਲੇਟਾਂ ਲਵਾਈ ਬਾਈ ਸ਼ਿਪ ਵਾਲੀਆਂ ਸਾਈਡ ਮਾ, ਜਦ ਜੈਕ ਲਵਾਇਆ ਤਾਂ ਆਪਾਂ ਨੇ ਸ਼ਿਪ ਵਾਲੀ ਪਲੇਟਾਂ ਲਵਾ ਦੀ ਤੀਆਂ। ਰਿਮ ਐਨ ਵਧੀਆ ਪਏ ਵੇ ਅੱਠ ਗੁੱਲੀਆਂ ਵਾਲੇ, ਬੈਰਿੰਗ ਨਵੇਂ ਐ, ਐਨ ਓਕੇ ਦੀ ਰਿਪੋਰਟ ਟਰਾਲੀ ਹੈ। ਨੇ ਵੀ ਸ਼ਿਪ ਵਾਲੀ ਪਲੇਟਾਂ ਲੱਗੀ ਵੀਆਂ, ਠੀਕ ਹੈ ਜੀ। ਘੋੜੀ ਵੀ ਹੈਵੀ ਡਿਊਟੀ ਹੈ, ਹੁੱਕ ਵਧੀਆ ਲੱਗੀ ਵੀ ਹੈ ਮੂਹਰੇ, ਜੋ ਡੱਬੀ ਬਣਵਾਈ ਤੀ, ਲੌਕ ਲੱਗਿਆ ਹੋਇਆ ਜੈਕ ਵਾਲੇ ਨੂੰ। ਬਿੱਡ ਬਾਈ ਦੇਖ ਸਕਦੇ ਆ, ਐਨ ਓਕੇ ਦੀ ਰਿਪੋਰਟ ਹੈ। ਦੱਸਿਓ ਬਾਈ ਜੇ ਕਿਸੇ ਨੂੰ ਚਾਹੀਦੀ ਹੋਵੇ ਟਰਾਲੀ। ਨੰਬਰ ਹੈ ਆਪਣਾ 9779934644, 9779934644। ਦੂਜਾ ਨੰਬਰ ਹੈ ਬਾਈ 9463586210, 9463586210। ਚੱਲਦੇ ਆਂ ਬਾਈ, ਗੱਡੀ ਧੋਈ ਗਈ ਤੀ ਆਪਣੀ ਮਿੱਲ ਨੂੰ। ਅੱਗੇ ਮਿਲਦੇ ਆਂ ਜੀ ਜਾ ਕੇ ਬਲੌਗ 'ਚ।